ਹਾਂਜੀ ਦੋਸਤੋ, ਤਾਂ ਬੁੱਕਾਂ ਦੀ ਪੈਕਿੰਗ ਚੱਲੀ ਹੋਈ ਹੈ, ਜਲਦ ਹੀ ਪਹੁੰਚ ਜਾਣਗੇ ਸਾਰਿਆਂ ਦੇ ਆਰਡਰ, ਟੈਨਸ਼ਨ ਵਾਲੀ ਕੋਈ ਗੱਲ ਹੈ ਨਹੀਂ। ਤੇ ਕਈ ਬੱਚਿਆਂ ਦੀ ਇੱਕ ਕੁਐਰੀ ਸੀਗੀ ਕਿ ਸਰ ਪਟਿਆਲੇ ਬੁੱਕ ਕਿੱਥੇ ਮਿਲਦੀ ਹੈ, ਹਨਾ? ਤਾਂ ਪਟਿਆਲੇ ਦੋ ਤਿੰਨ ਜਗ੍ਹਾ ਹੈਗੀਆਂ ਬਈ। ਸਭ ਤੋਂ ਮੇਨ ਤਾਂ ਪਹਿਲਾਂ ਤਾਂ ਯੂਨੀਵਰਸਿਟੀ ਹੈ, ਯੂਨੀਵਰਸਿਟੀ ਦੇ ਅੰਦਰ ਵੀ ਤੇ ਅਪੋਜ਼ਿਟ ਗੇਟ ਜਿਹੜਾ ਹੈਗਾ ਆ ਉੱਥੇ ਵੀ ਮਦਾਨ ਬੁੱਕ ਡਿਪੂ ਹੈਗਾ ਆ, ਉੱਥੋਂ ਬੁੱਕ ਮਿਲ ਜੂਗੀ। ਤੇ ਜਿਹੜੀ ਮੇਨ ਬੁੱਕ ਮਾਰਕੀਟ ਹੈਗੀ ਆ ਲੱਕੜ ਮੰਡੀ ਤੋਂ ਅੱਗੇ ਚੱਲ ਕੇ, ਉੱਥੇ ਗੋਇਲ ਐਂਡ ਸੰਸ ਹੈਗੀ ਹੈ ਬੁੱਕ, ਉੱਥੋਂ ਵੀ ਮਿਲ ਜਾਂਦੀ ਹੈ, ਠੀਕ ਹੈ। ਇਸ ਤੋਂ ਇਲਾਵਾ ਬਠਿੰਡੇ ਵੀ ਬੁੱਕ ਮਿਲ ਜਾਂਦੀ ਹੈ, ਜੋ ਅਜੀਤ ਰੋਡ ਹੈ ਉਹਦੇ ਉੱਤੇ ਹੈਗੀ ਹੈ ਜੀ ਬਾਲਾਜੀ ਬੁੱਕ ਸ਼ਾਪ, ਉੱਥੋਂ ਵੀ ਤੁਸੀਂ ਬੁੱਕ ਨੂੰ ਆਰਡਰ ਕਰ ਸਕਦੇ ਹੋ, ਮਤਲਬ ਬੁੱਕ ਲੈ ਸਕਦੇ ਹੋ ਜਾ ਕੇ। ਤੇ ਇਸ ਤੋਂ ਇਲਾਵਾ ਬਾਕੀ ਜਿਹੜੇ ਹੋਰ ਸ਼ਹਿਰ ਹੈਗੇ ਆ, ਉਹਨਾਂ ਸ਼ਹਿਰਾਂ ਦੇ ਲਈ ਫਿਲਹਾਲ ਜੋ ਹੈ ਆਪਾਂ ਆਨਲਾਈਨ ਡਿਲੀਵਰ ਕਰ ਰਹੇ ਹਾਂ। ਤਾਂ ਉਹਦਾ ਨੰਬਰ ਹੈਗਾ ਜੀ 7696406767। ਉਸ ਨੰਬਰ ਦੇ ਉੱਤੇ ਤੁਸੀਂ WhatsApp ਕਰ ਦਿਓ ਤੇ ਬਾਕੀ ਦੀ ਡਿਟੇਲ ਤੁਹਾਨੂੰ ਸਾਰੀ ਉੱਥੇ ਹੀ ਪਤਾ ਲੱਗ ਜਾਏਗੀ, ਠੀਕ ਹੈ। ਬੁੱਕ ਦਾ ਪ੍ਰਾਈਸ ਕੀ ਹੈ, ਕਿੰਨੇ ਦਿਨਾਂ ਤੱਕ ਬੁੱਕ ਪਹੁੰਚ ਜਾਏਗੀ, ਉਹ ਸਭ ਕੁਝ ਪਤਾ ਲੱਗ ਜਾਏਗਾ। ਬਾਕੀ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਹਾਲੇ ਕਿ ਬੁੱਕ ਆਈ ਕਿਹੜੀ ਚੀਜ਼ ਦੀ ਹੈ, ਤਾਂ ਬਾਈ ਬੁੱਕ ਹੈਗੀ ਹੈ ਪੰਜਾਬ ਪੁਲਿਸ ਕਾਂਸਟੇਬਲ ਦੀ 2023 ਅਤੇ 24 ਦੀ ਜੋ ਸ਼ਿਫਟਾਂ ਸੀਗੀ ਨਾ GK ਆਈ ਹੋਈ, ਉਹ ਸਾਰੀ GK ਹੈਗੀ ਹੈ। 2023 ਦੀ ਸਾਰੀ ਸ਼ਿਫਟਾਂ, 2024 ਦੀ ਸਾਰੀ ਸ਼ਿਫਟਾਂ, ਇੰਗਲਿਸ਼ ਅਤੇ ਪੰਜਾਬੀ ਦੋਨੇ ਭਾਸ਼ਾ 'ਚ ਇਹ ਬੁੱਕ ਹੈਗੀ ਹੈ। ਵਧੀਆ ਟਾਈਮ ਹੈ, ਇੱਕ ਮਹੀਨਾ ਤੁਹਾਡੇ ਕੋਲ ਹਾਲੇ ਪੇਪਰ ਦਾ ਪਿਆ, ਤੁਸੀਂ ਸਾਰੇ MCQ ਨੂੰ ਰੱਟ ਸਕਦੇ ਹੋ ਪੰਜਾਬ GK ਤੇ ਪੋਲਿਟੀ ਦੇ ਤੇ ਕਰੰਟ ਅਫੇਅਰ ਦੇ। ਕਾਫੀ ਤੁਹਾਨੂੰ ਰਿਪੀਟਡ ਕੁਐਸਚਨ ਮਿਲਦੇ ਆ, ਤਾਂ ਉਹ ਤੁਸੀਂ ਕਰ ਲਓਗੇ ਹਨਾ ਆਰਾਮ ਨਾਲ। ਬਾਕੀ ਠੀਕ ਹੈ, thank you.